ਤੇਰੀ ਫਲੱਸ਼ ਢੱਠੀ ਹੈ ਕਿ ਸਾਡੇ ਕੋਲ ਅਜੇ ਤੱਕ ਬਣੀ ਨਹੀਂ, ਆਪ ਹੀ ਸਭ ਕੁਝ ਢੱਠਾ ਹੈ।
ਤੇ ਬੇਟੀਆਂ ਕਿੱਥੇ ਜਾਂਦੀਆਂ ਫਿਰ ਬਾਥਰੂਮ ਬੂਥਰੂਮ? ਦੋਸਤੋ, ਪਿੰਡ ਗੱਗੜ ਚ ਆ, ਜਿੱਥੇ ਪਿੱਛੇ ਇੱਕ ਮਕਾਨ ਬਣਾਉਣ ਲੱਗੇ ਆ, ਜਿਹਦੀ ਸੇਵਾ ਭੈਣ ਜੀ ਹੁਣਾਂ ਲਈ ਕੈਨੇਡਾ ਵਾਲਿਆਂ। ਤੇ ਉਸ ਦਿਨ ਹੀ ਮੈਂ ਇੱਥੇ ਵੇਖਿਆ ਸੀਗਾ ਇੱਕ ਪਰਿਵਾਰ ਦੇ ਵਿੱਚ, ਮੈਂ ਪਿੰਡ 'ਚ ਹੋਰ ਪੁੱਛਿਆ ਸੀਗਾ। ਕੀ ਨਾਂ ਤੇਰਾ ਭਾਊ? ਮੰਗਾ ਵਾ। 6 ਦੀਆਂ ਧੀਆਂ ਨੇ ਔਰ ਇੱਕ ਦੀ ਮੇਰੇ ਖਿਆਲ ਡੈਥ ਹੋ ਗਈ ਆ, ਬਿਮਾਰ ਹੋ ਗਈ ਸੀ। ਵੱਡੀ ਸੀ ਕਿ ਉਤਰਾ ਹੀ ਬਚਪਨ 'ਚ ਹੀ?
ਬਚਪਨ 'ਚ ਹੀ।
ਬਚਪਨ ਦੇ ਵਿੱਚ ਡੈਥ ਹੋ ਗਈ ਆ। ਇਹ ਇਹਦੇ ਮਾਤਾ ਜੀ ਆ, ਇਹਨਾਂ ਨੂੰ ਵੀ ਕਿਤੇ ਹਾਰਟ ਅਟੈਕ ਆਇਆ ਸੀਗਾ। ਘਰ ਵਾਲੀ ਇਹਦੀ ਖੜੀ ਆ। 6 ਧੀਆਂ ਇਹਨਾਂ ਇਸ ਘਰ ਦੇ ਵਿੱਚ ਰਹਿੰਦੀਆਂ ਨੇ ਔਰ ਤਿੰਨੇ ਹੀ ਕਮਰੇ ਜਿਹੜੇ ਡਿੱਗੇ ਨੇ, ਛੱਤਾਂ ਇਹਨਾਂ ਦੀਆਂ ਡਿੱਗਣ ਵਾਲੀਆਂ ਹੀ ਆ ਨਾ ਸਾਰੀਆਂ। ਬਾਥਰੂਮ ਤੱਕ ਮੈਂ ਮਾਤਾ ਜੀ ਨੂੰ ਪੁੱਛਣ ਡਿਆ ਵੀ ਨਹੀਂ ਹੈਗਾ ਨੀਗਾ, ਤੁਹਾਡੇ ਸਾਹਮਣੇ ਇੱਥੇ ਪੱਲੀਆਂ ਲਾਈਆਂ, ਤੁਹਾਨੂੰ ਹੁਣੇ ਵਿਖਾ ਦਿੰਦਾ, ਕਿਚਨ ਤੱਕ ਨਹੀਂ ਹੈਗੀ। ਔਰ ਮੈਨੂੰ ਮਤਲਬ ਮੇਰੇ ਸ਼ਬਦ ਸ਼ਾਇਦ ਕਿਸੇ ਵੇਲੇ ਕੌੜੇ ਹੋ ਜਾਂਦੇ, ਮੈਂ ਪਹਿਲਾਂ ਹੀ ਮਾਫੀ ਮੰਗ ਲੈਣਾ ਵੀ ਅਨਪੜ੍ਹਤਾ ਇਸ ਪੱਧਰ ਤੱਕ ਹਾਵੀ ਆ ਵੀ ਮੁੰਡੇ ਦੀ ਵੇਟ ਕਰਦੇ ਕਰਦੇ, ਮੁੰਡਾ ਉਡੀਕਦੇ ਉਡੀਕਦੇ ਆਪਾਂ ਪਰਿਵਾਰ ਐਡਾ ਵੱਡਾ ਕਰ ਲਿਆ। ਔਰ ਅੱਜ ਦੇ ਯੁੱਗ ਦੇ ਵਿੱਚ ਤੇ ਇੱਕ ਨਿਆਣਾ, ਦੋ ਨਿਆਣੇ ਪਾਲਣੇ ਵੀ, ਉਹਨਾਂ ਦਾ ਜੇ ਚੰਗਾ ਪਾਲਣ ਪੋਸ਼ਣ ਕਰਨਾ ਹੋਵੇ ਤੇ ਅੱਜ ਦੇ ਯੁੱਗ 'ਚ ਬੜਾ ਔਖਾ ਵਾ। ਮਤਲਬ 6 ਧੀਆਂ ਲੈ ਕੇ ਕਿਸ ਤਰ੍ਹਾਂ ਇਹ ਬੰਦਾ ਰਹਿੰਦਾ ਹੋਊਗਾ? 10,000 ਰੁਪਈਆ ਤੇਰੀ ਤਨਖਾਹ ਵਾ ਬਸ, 10,000 ਰੁਪਈਆ ਤਨਖਾਹ ਵਾ ਔਰ ਇੱਕ ਡੰਗਰ ਆ ਤੇਰੇ ਕੋਲ। ਮਤਲਬ ਇਹ ਹਾਲਾਤ ਨੇ, ਕਿਸ ਤਰ੍ਹਾਂ ਗੁਜ਼ਾਰਾ ਚੱਲਦਾ ਹੋਊ? ਬੇਟੀ ਕਿਹੜੀ ਕਲਾਸ 'ਚ ਆ ਵੱਡੀ ਤੇਰੀ? ਪਲੱਸ 2 ਕਰ ਲਈ। ਤੇ ਕੀ ਕਰਦੀ ਆ ਹੁਣ?
ਉਹ ਕੰਪਿਊਟਰ ਦਾ ਕੋਰਸ ਕੀਤਾ 3 ਮਹੀਨਿਆਂ ਦਾ।
ਤੇ ਨੌਕਰੀ ਕਰਦੀ ਆ ਕੋਈ?
ਨਹੀਂ ਜੀ।
ਕੋਈ ਕੰਮ ਨਹੀਂ ਕਰਦੀ?
ਨਹੀਂ ਜੀ।
ਤੇ ਸਭ ਤੋਂ ਛੋਟੀ ਕਿੱਡੀ ਆ? ਸਭ ਤੋਂ ਛੋਟੀ ਤੂੰ ਆ? ਕਿਹੜਾ ਸਕੂਲ ਤੇਰਾ? ਉਰਾਂ ਆ ਮੇਰੀ ਧੀ।
ਸਿੰਗਲ 10 ਸਿੰਗਲ ਚੱਲਦਾ।
ਲੈਂਟਰ ਪਾ ਦਈਏ ਤੁਹਾਡਾ? ਮਤਲਬ ਇਹ ਹਾਲਾਤ ਨੇ। ਔਰ ਦੂਜਾ ਮੈਂ ਮਾਤਾ ਜੀ ਨੂੰ ਪੁੱਛਿਆ ਵੀ ਤੁਹਾਡੇ ਜਿਹੜੇ ਹਸਬੈਂਡ, ਇਹਦੇ ਪਿਤਾ ਜੀ ਸੀ ਮੰਗੇ ਦੀ, ਉਹ ਕਰਦੇ ਸੀ, ਉਹ ਵੀ ਦਿਹਾੜੀ ਦੱਪਾ। ਮਤਲਬ ਪੀੜ੍ਹੀ ਦਰ ਪੀੜ੍ਹੀ ਲੋਕਾਂ ਦੀ ਲੇਬਰ 'ਚ ਨਿਕਲ ਜਾਂਦੀ, ਉਸ ਤੋਂ ਬਾਅਦ ਘਰ ਵੀ ਨਹੀਂ ਪੈਂਦੇ। ਮਾਤਾ ਜੀ, ਇਹ ਕੋਠੇ ਕਦੋਂ ਦੇ ਪਏ ਆ? ਪਾਪਾ ਜੀ ਦੇ ਵੇਲੇ ਪਏ ਆ?
ਹਾਂਜੀ, ਉਹਦੇ ਵੇਲੇ ਦੇ ਪਏ।
ਹੈਂ? ਉਹ ਤੋਂ ਬਾਅਦ ਰਿਪੇਅਰ ਵੀ ਨਹੀਂ ਹੋਏ?
ਨਾ।
ਮਤਲਬ ਉਦੋਂ ਦੇ ਘਰ ਪਏ ਆ, ਹੁਣ ਢੱਠ ਗਏ ਆ, ਰਿਪੇਅਰ ਹੋਣ ਵਾਲੇ, ਰਿਪੇਅਰ ਕੀ, ਹੁਣ ਤੇ ਬਣਨ ਵਾਲੇ ਹੀ ਨਵੇਂ ਸੀਗੇ। ਔਰ ਮੇਰੇ ਦਿਮਾਗ 'ਚ ਉਸ ਦਿਨ ਵੀ ਹੈਗਾ ਸੀਗਾ ਵੀ ਯਾਰ, ਜਿੱਥੇ 6 ਧੀਆਂ ਨੇ, ਕੁਝ ਨਾ ਕੁਝ ਇਸ ਪਰਿਵਾਰ ਲਈ ਜਿਹੜਾ ਉਹ ਜ਼ਰੂਰ ਕੀਤਾ ਜਾਵੇ। ਔਰ ਮੈਂ ਅੱਜ ਇਹਨੂੰ ਮੰਗੇ ਨੂੰ ਕਹਿ ਕੇ ਚੱਲਿਆ ਵੀ ਐਤਵਾਰ ਨੂੰ ਅਸੀਂ ਇੱਥੇ ਬੀ ਤੇ ਜਿਹੜਾ ਉਹ ਡਾਇਆ ਵਾ ਵੰਡਣ ਆਉਣਾ ਵਾ। ਔਰ 2 ਕੁ ਲੱਖ ਰੁਪਈਏ ਦੇ ਵਿੱਚ ਇਹਦੇ ਦੋ ਜਿਹੜੇ ਉਹ ਕਮਰੇ ਪੈ ਸਕਦੇ ਆ, ਨਾਲ ਕੋਈ ਛੋਟੀ ਜਿਹੀ ਕਿਚਨ, ਕਿਉਂਕਿ ਇੱਟ ਇੱਥੇ ਹੈਗੀ ਆ ਕਾਫੀ, ਉਹ ਨਿਕਲ ਆਉਣੀ ਆ। ਇੱਕ ਛੋਟੀ ਜਿਹੀ ਕਿਚਨ ਤੇ ਬਾਥਰੂਮ ਜਿਹੜਾ ਉਹਦੇ ਵਿੱਚ ਆ, 2 ਲੱਖ ਰੁਪਈਏ ਦੇ ਵਿੱਚ ਵਿੱਚ ਜਿਹਦੀ ਮਤਲਬ ਇਹਦੇ ਕਮਰੇ ਪੈ ਜਾਣਗੇ, ਕੋਈ ਗੁਜ਼ਰ ਬਸਰ ਜਿਹੜਾ ਚੰਗਾ ਹੋ ਸਕਦਾ। ਉਹ ਐਤਵਾਰ ਤੱਕ ਤੇਰਾ ਮੈਂ ਕਿਤੋਂ ਨਾ ਕਿਤੋਂ ਇੰਤਜ਼ਾਮ ਕਰਾ ਦੂੰਗਾ। ਔਰ ਮੈਂ ਫਿਰ ਤੈਨੂੰ ਕਹਿਣਾ ਵੀ ਚਲੋ ਜੇ ਬੇਟੀਆਂ 6 ਨੇ ਤੇ ਹੁਣ ਇਹਨਾਂ ਦੇ ਪਾਲਣ ਪੋਸ਼ਣ ਦੇ ਉੱਤੇ ਇਹਨਾਂ ਦੇ ਮਤਲਬ ਜਿਹੜਾ ਉਹ ਰਹਿਣ ਸਹਿਣ ਹੀ ਥੋੜਾ ਉਹਨਾਂ ਦਾ ਚੰਗਾ ਹੋ ਜਾਵੇ, ਘਰ ਤੇ ਮਿਲ ਜਾਵੇ, ਬਾਥਰੂਮ ਤੱਕ ਨਹੀਂ ਹੈਗੇ ਜਾਂ ਮਤਲਬ ਇਹ ਵੀ ਕਿਤੇ ਬਾਹਰ ਜਾਣਾ ਪੈਂਦਾ ਵਾ। ਸੋ ਆਪਣੀਆਂ ਬੇਟੀਆਂ ਦਾ ਭਰਾਵਾ ਤੂੰ ਧਿਆਨ ਰੱਖੀਂ ਔਰ ਅੱਗੋਂ ਲੋਕਾਂ ਨੂੰ ਜ਼ਰੂਰ ਮਤਲਬ ਇਹ ਸਿੱਖਿਆ ਜ਼ਰੂਰ ਦਿਆ ਕਰੋ ਵੀ ਮੁੰਡੇ ਨਹੀਂ, ਆਪਾਂ ਮੁੰਡਾ ਇਸ ਕਰਕੇ ਉਡੀਕਦੇ ਆ ਵੀ ਇਹ ਸੇਵਾ ਕਰੂਗਾ, ਬਹੁਤੇ ਮੁੰਡੇ ਵੀ ਨਹੀਂ ਖਿਆਲ ਰੱਖਦੇ ਕਿਸੇ ਦਾ।
ਮਤਲਬ ਰੱਖਣ ਵਾਲੀ ਤੇ ਧੀ ਵੀ ਰੱਖੀ ਜਾਂਦੀ ਆ ਮਾਂ ਪਿਓ ਦਾ ਧਿਆਨ। ਆਪਾਂ ਇਸ ਅਨਪੜ੍ਹਤਾ ਤੋਂ ਬਾਹਰ ਨਿਕਲੀਏ ਯਾਰ, ਬਹੁਤ ਔਖਾ। ਆਪਾਂ ਕੋ ਬੱਚਿਆਂ ਦਾ ਜੀਵਨ ਹੀ ਨਰਕ ਕਰ ਦਿੰਨੇ ਆ ਵੀ ਕਿਸ ਤਰ੍ਹਾਂ ਉਹ ਰਹਿੰਦੇ ਆ, ਕਿਸ ਤਰ੍ਹਾਂ ਉਹਨਾਂ ਖਾਣਾ ਵਾ, ਕਿੱਥੇ ਉਹਨਾਂ ਰਹਿਣਾ ਵਾ। ਆਪਾਂ ਨਰਕ ਹੋਰ ਕੀ ਹੁੰਦਾ ਦੁਨੀਆ ਦੇ ਵਿੱਚ, ਇੱਥੇ ਹੀ ਆ ਨਾ। ਮਤਲਬ ਆਪਾਂ ਵੀ ਮਾਂ ਵਾ, ਉਹ ਬਾਹਰ ਬੈਠੀ ਆ, ਉਹਨੂੰ ਹਾਰਟ ਅਟੈਕ ਹੋਇਆ, ਮੇਰਾ ਖਿਆਲ ਕਿਸੇ ਵੱਡੇ ਹਸਪਤਾਲ ਖਾਣ ਲਈ ਪੈਸੇ ਨਹੀਂ ਹੋਣੇ, ਹਨਾ? ਕਦੋਂ ਹੋਇਆ ਮਾਤਾ ਜੀ ਹਾਰਟ ਅਟੈਕ
3 ਕੁ ਮਹੀਨੇ ਹੋਏ।
ਤੇ ਕਿੱਥੋਂ ਕਰਾਇਆ ਇਲਾਜ?
ਆਮ ਡਾਕਟਰਾਂ ਕੋਲ ਮੈਂ ਦਵਾਈ ਲੈ ਕੇ ਖਾ ਲੈਂਦੀ ਰਹੀ।
ਮਤਲਬ ਮਾਤਾ ਨੂੰ ਹਾਰਟ ਅਟੈਕ ਹੋਇਆ ਤੇ ਆਮ ਡਾਕਟਰਾਂ ਕੋਲ ਦਵਾਈ ਜਿਹੜੀ ਉਹ ਲੈ ਕੇ ਤੇ ਉਹ ਖਾਂਦੇ ਰਹੇ ਨੇ। ਸੋ ਮਤਲਬ ਆਪਾਂ ਨੂੰ ਆਪ ਹੀ ਸਾਰਿਆਂ ਨੂੰ ਖਿਆਲ ਰੱਖਣਾ ਚਾਹੀਦਾ ਵਾ। ਇਹੋ ਜਿਹੇ ਜਿਹੜੇ ਮਤਲਬ ਦਿਮਾਗ 'ਚ ਭੁਲੇਖੇ ਨੇ ਜਾਂ ਜਿਹੜੀ ਅਨਪੜ੍ਹਤਾ ਵੀ ਮੁੰਡਾ ਹੀ ਹੋਊਗਾ ਤੇ ਸਾਡਾ ਮਤਲਬ ਵਾਰਸ ਬਣੂਗਾ ਜਾਂ ਸਾਨੂੰ ਸਾਂਭੂਗਾ, ਤੋਂ ਬਾਹਰ ਆਓ ਯਾਰ। ਚਲੋ ਸਾਡੇ ਕੋਲੋਂ ਜੋ ਸਰਦਾ ਪੁੱਜਦਾ ਹੈ, ਕਿਤੇ ਹੜ੍ਹ ਆਏ ਆ, ਮੈਂ ਤੈਨੂੰ ਕੋਈ ਬਹੁਤਾ ਚੰਗਾ ਨਹੀਂ ਕਹਿੰਦਾ, ਪਰ ਪ੍ਰਮਾਤਮਾ ਨੇ ਸਾਨੂੰ ਬਹੁਤਾ ਕੀ ਹੋਇਆ ਹੀ ਬਹੁਤ ਮਾੜਾ ਹੜ੍ਹਾਂ ਦੇ ਵਿੱਚ, ਪਰ ਫਿਰ ਵੀ ਜਿੱਥੇ ਜਿੱਥੇ ਅਸੀਂ ਜਾਂਦੇ ਆ ਸਾਨੂੰ ਕੁਛ ਨਾ ਕੋਈ ਲੋਕਾਂ ਦੀਆਂ ਮੁਸ਼ਕਲਾਂ ਪਤਾ ਲੱਗਦੀਆਂ ਤੇ ਉਹਨਾਂ ਨੂੰ ਦੂਰ ਕਰਨ ਦੀ ਜਿਹੜੀ ਉਹ ਕੋਸ਼ਿਸ਼ ਕਰਦੇ ਆ, ਜਾਂ ਕਿਸੇ ਦਾ ਦੁੱਖ ਵੰਡਾਉਣ ਦੀ ਕੋਸ਼ਿਸ਼ ਕਰਦੇ ਆ, ਜਾਂ ਕਿਸੇ ਦੇ ਮਲਮ ਪੱਟੀ ਲਾਉਣ ਦੀ ਕੋਸ਼ਿਸ਼ ਕਰਦੇ ਆ ਵੀ ਕਮ ਸੇ ਕਮ ਰਹਿਣਾ ਸਹਿਣਾ ਹੀ ਠੀਕ ਹੋ ਜਾਵੇ। ਸੋ ਤੇਰੇ ਦੋ ਕਮਰੇ ਜਿਹੜੇ ਉਹ ਲੈਂਟਰ ਆ, ਉਹ ਜ਼ਿੰਮੇਵਾਰੀ ਅਸੀਂ ਲੈ ਕੇ ਚੱਲੇ ਆ। ਮੈਂ ਕਿਸੇ ਨਾ ਕਿਸੇ ਨੂੰ ਦੇਣ ਵਾਲੇ ਨੂੰ ਲੈ ਕੇ ਆਉਂਗਾ ਜਿਹਨੇ ਸੇਵਾ ਇਹ ਨਿਭਾਉਣੀ ਆ। ਸੋ ਤੇਰੀਆਂ ਧੀਆਂ ਦੇ ਕਰਮਾਂ ਦਾ ਹੀ ਆ, ਇਹਨਾਂ ਕਰਕੇ ਹੀ ਆ ਵੀ ਤੇਰੀਆਂ ਜੇ 6 ਧੀਆਂ ਤੇ ਮੈਨੂੰ ਵੀ ਇਹ ਲੱਗਾ ਵੀ ਯਾਰ ਬੇਟੀਆਂ ਨੇ ਇੰਨੀਆਂ, ਉਹਨਾਂ ਦੇ ਕਰਮ ਨੇ, ਗਾਂਹ ਆਪਣੀਆਂ ਬੱਚੀਆਂ ਦਾ ਖਿਆਲ ਰੱਖੀ। ਔਰ ਦੂਜੀ ਚੀਜ਼ ਮੈਂ ਪੁੱਛ ਲਈ ਆ ਵੀ ਜਦੋਂ 6 ਧੀਆਂ ਵਾ, ਕੋਈ ਨਸ਼ਾ ਕੋਈ ਸ਼ਰਾਬ ਤਾਂ ਨਹੀਂ ਪੀਂਦਾ? ਤੇ ਸਾਰੇ ਲਾਗੇ ਚਾਗੇ ਵੀ ਆਂਦੇ ਵੀ ਨਹੀਂ ਪੀਂਦਾ, ਪੱਕੀ ਗੱਲ ਆ। ਮਤਲਬ ਚਲੋ ਇਹਦੇ ਵਿੱਚ ਹੁਣ ਤੇ ਕੋਈ ਸ਼ਰਾਬ ਲਈ ਵੀ ਕੀ ਪੈਸੇ ਨਿਕਲ ਸਕਦੇ ਆ। ਤੇਰਾ ਦੋ ਲੈਂਟਰਾਂ ਦੀ ਜ਼ਿੰਮੇਵਾਰੀ ਦੋ ਕਮਰਿਆਂ ਦੀ ਮੈਂ ਲੈ ਕੇ ਚੱਲਿਆ, ਔਰ ਪ੍ਰਮਾਤਮਾ ਜਿਹੜਾ ਉਹ ਤੇਰੇ 15-20 ਦਿਨਾਂ ਦੇ ਵਿੱਚ ਵੀ ਤੇਰਾ ਕੰਮ ਐਤਵਾਰ ਤੋਂ ਬਾਅਦ ਸ਼ੁਰੂ ਹੋ ਜਾਊਗਾ, ਔਰ ਤੈਨੂੰ ਛੱਤ ਜਿਹੜੀ ਉਹ ਮਹੀਨੇ ਦੇ ਵਿੱਚ ਵਿੱਚ ਉਹ ਅਸੀਂ ਕੋਸ਼ਿਸ਼ ਕਰਾਂਗੇ ਵੀ ਤੇਰੇ ਲੈਂਟਰ ਪੈ ਜਾਵੇ। ਧੰਨਵਾਦ। ਬਾਦੀ ਹੁਣ ਖੁਸ਼ ਆ?
ਹਾਂਜੀ।
ਹੈਂ, ਕਿ ਜਿੱਦਣ ਪਊ ਉਦਣ ਖੁਸ਼ ਹੋਏਗਾ?
ਹਾਂਜੀ। ਨਹੀਂ, ਖੁਸ਼ ਹੀ ਖੁਸ਼ ਹਾਂ ਮੈਂ।
ਹੈਂ,
ਖੁਸ਼ ਹਾਂ।
ਚੰਗਾ, ਜਿਉਂਦੇ ਰਹੋ, ਰੱਬ ਤੁਹਾਡੇ ਨਾਲ ਹੀ ਹੈ।
ਪਾ ਦਿੰਦੇ ਆ ਭੈਣੇ। ਹਾਂਜੀ, ਹੋ ਗਿਆ ਸ਼ੁਰੂ।
ਹਾਂਜੀ ਭਾਈ,
ਖੁਸ਼ ਜੇ?
ਹਾਂਜੀ। ਹਾਂ।
ਖੁਸ਼ ਆ ਹੁਣ?
ਹਾਂਜੀ।
ਕਿੰਨੀਆਂ ਕੁੜੀਆਂ ਈ?
ਛੇ ਗੁੱਡੀਆਂ।
6 ਗੁੱਡੀਆਂ ਵਾ।
ਹਾਂਜੀ, ਮਾਲਕ ਦੀ।
ਮੁੰਡਾ ਡੀਕਦਾ? ਹਾਂ, ਆਉਂਦੇ ਤੇ ਚੱਲ ਨਿਆਣੇ ਕਰਮਾਂ ਨਾਲ ਆ, ਪਰ ਉਹ ਆਪਣੀ ਸਮਝ ਵੀ ਕੋਈ ਚਾਹੀਦੀ ਆ।
ਹਾਂਜੀ।
ਚਲੋ ਬੇਟੀਆਂ ਹੁੰਦੀਆਂ ਤੇ ਕੰਜਕਾਂ ਵਾ, ਰੱਬ ਰੂਪ ਆ, ਹੁਣ ਪਾਲਣੀਆਂ ਔਖੀਆਂ ਨੀ ਲੱਗਦੀਆਂ? ਪੜਾਉਣਾ ਵੀ ਆ ਕਿ ਨਹੀਂ?
ਪੜ੍ਹਾਈਆਂ ਜੀ।
10,000 ਨਾਲ ਤੁਸੀਂ 8 ਜੀ ਕਿਸ ਤਰ੍ਹਾਂ ਗੁਜ਼ਾਰਾ ਕਰਦੇ ਹੋ?
ਨਹੀਂ, ਹੁਣ ਸਰਕਾਰੀ ਜਾਂਦੇ।
ਬਣਾ ਦਈਏ ਦੋ ਕਮਰੇ ਤੇਰੇ ਤੇ ਨਾਲ ਮਾੜੀ ਮੋਟੀ ਰਸੋਈ ਬਣਾ ਦਿਓ ਯਾਰ, ਬਾਥਰੂਮ ਬਣ ਜੂਗਾ ਨਿੱਕਾ ਜਿਹਾ।
ਹਾਲੇਲੂਇਆ।
ਬੋਲੇ ਸੋ ਨਿਹਾਲ।
ਜਕਾਰਾ ਤੇ
ਤੇ ਰੱਬ ਨੇ ਤੁਹਾਨੂੰ ਬਹੁਤ ਕੁਛ ਦਿੱਤਾ।
ਤੇ ਪ੍ਰਭੂ ਨਹੀਂ ਮੈਨੂੰ ਨਹੀਂ ਦਿੱਤਾ, ਮੈਂ ਤਾਂ ਗਾਂਹ ਲਿਆਉਣ ਵਾਲਾ ਹੀ ਆ, ਰੱਬ ਨੇ ਤੇ ਮੈਨੂੰ ਭੇਜਿਆ ਦੂਤ ਬਣਾ ਕੇ। ਰੁਪਈਆ 2 ਲੱਖ ਤੁਹਾਨੂੰ ਕੱਲ ਪਰਸੋਂ ਤੱਕ ਇੰਤਜ਼ਾਮ ਕਰ ਦਿਆਂਗੇ, ਠੀਕ ਹੈ?